ਤੇ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ ਤੇ ਇਹ ਕਹਿੰਦੇ ਕਿ ਅਸੀਂ ਆਪਦੇ ਨਾਮ ਤੇ ਮੀਟਰ ਲਵਾ ਦਿੰਨੇ ਆ, ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ। ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਪਰ ਸਰ ਫਿਰ ਦੋ ਤਿੰਨ ਵਾਰੀ ਇਹ ਸਾਡੇ ਘਰੇ ਵੀ ਵੜ ਆ ਸਰ, ਕਦੇ ਸਾਡੇ ਘਰ ਦੀਆਂ ਲਾਈਟਾਂ ਬੰਦ ਹੈ। ਮੈਂ ਤੇ ਮੇਰੀਆਂ ਜਵਾਨ ਧੀਆਂ ਘਰੇ ਰਹਿੰਦੀਆਂ ਤੇ ਇਹਨਾਂ ਸਰ ਬਾਰ-ਬਾਰ ਸਾਨੂੰ ਹਰਾਸਮੈਂਟ ਕੀਤਾ ਜਾਂਦਾ। ਤੇ ਜਿਹਦੇ ਤੋਂ ਅੱਕ ਕੇ ਅੱਜ ਮੈਂ ਸਰ, ਜਿਹੜਾ ਰੂਪ ਲਾਲ ਦੇ ਚੁਬਾਰੇ ਤੇ ਬੈਠਦਾ ਵਿਨੋਦ ਆ, ਉਹ ਸਰ ਚੌਵੀ ਘੰਟੇ ਚੁਬਾਰੇ ਤੇ ਬੈਠ ਕੇ ਸਾਡੇ ਘਰ ਵੱਲੇ ਤਾਕ ਝਾਕ ਕਰਦਾ ਰਹਿੰਦਾ ਤੇ ਰੂਪ ਲਾਲ ਬਾਹਰ ਗੇਟ ਤੇ ਖੜਾ। ਜਦੋਂ ਕਿਤੇ ਆਨੇ ਜਾਂਦੇ ਆ, ਸਾਰਾ ਚੌਵੀ ਘੰਟੇ ਸਾਡੇ ਤੇ ਨਿਗਾਹ ਰੱਖਦੇ। ਉਹਦੇ ਤੰਗ ਆ ਕੇ ਮੈਂ
ਅ, ਕਿਰਨ ਕੌਰ ਹੈਗੇ ਨੇ, ਕਿਰਨ ਪਤਨੀ ਪ੍ਰਵੇਸ਼ ਕੁਮਾਰ ਜੀ।
ਅੱਛਾ ਜੀ।
ਉਹ ਕਹਿੰਦੇ ਨੇ ਇਹ ਜਿਹੜੇ ਨੇ ਤੁਹਾਡੇ ਅ, ਰੂਪ ਲਾਲ ਜੀ, ਇਹ ਉਹਨਾਂ ਦੇ ਸਾਹਮਣੇ ਘਰ ਦੇ ਵਿੱਚ ਉਹਨਾਂ ਦੇ ਗੰਦੀਆਂ ਹਰਕਤਾਂ ਕਰ ਰਹੇ ਨੇ, ਉਹਨਾਂ ਆਨਲਾਈਨ ਦਰਖਾਸਤ ਪਾਈ, ਉਹਦੇ ਸੰਬੰਧ 'ਚ ਅਸੀਂ ਆਏ ਹਾਂ।
ਠੀਕ ਹੈ ਜੀ। ਅੱਛਾ ਜੀ।
ਹਾਂ।
ਤੁਹਾਨੂੰ ਪਤਾ ਕੇਸ ਕੀ ਹੈ ਜੀ ਇਹ?
ਹੈ
ਇਹਨਾਂ ਨੇ ਇੱਕ ਸਾਲ ਤੋਂ ਕੁੰਡੀ ਪਾਈ ਹੈ। ਅਸੀਂ ਇਹਨਾਂ ਦੀ ਆਈ ਕੁੰਡੀ ਫੜੀ ਗਈ ਤਾਂ ਇਹ ਗਲਤ ਗੱਲ ਕਹਿ ਰਹੇ ਨੇ। ਹੈਗੇ ਨੇ ਐਮਐਲਏ ਸਾਹਿਬ ਹੈਗੇ ਨੇ? ਆ ਜਾ, ਚੱਲ ਆ ਵੀ।
ਉਹ ਹੱਥ ਚੱਕਿਆ ਨਹੀਂ, ਚੱਕਾ ਨਾ ਲਈ।
ਆ ਆ ਮੇਰੇ ਮਦਰ ਨੇ ਆ ਆਪਣੇ ਏਐਸਆਈ ਦੇ ਨਾਲ।
ਇਹਨੇ ਕੁਛ ਨਹੀਂ ਕਿਹਾ, ਇਹਨੇ ਗਾਲਾਂ ਕੱਢੀਆਂ ਮੈਨੂੰ।
ਕੀ ਨਾਮ ਸੀ ਬਾਈ ਤੇਰਾ? ਤਾ ਉਹ ਦੇ ਨੰਬਰ ਕੱਢੀ, ਨੰਬਰ ਕੱਢ। ਮੈਂ ਆਪਣੇ ਐਮਐਲਏ ਸਾਹਿਬ ਨੂੰ ਬੁਲਾਵਾਂ, ਇੱਥੇ ਬੁਲਾਵਾਂ।
ये सरेआम मुंडे बाड़ी रखती है घर के अंदर, शर्म नहीं आती उसको?
ਪਾਣੀ ਦੇ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ ਜੀ। ਇੱਕ ਆ ਦੇਖੋ ਜੀ, ਆ ਗੇਟ ਬੰਦ ਹੈ, ਆ ਆ ਗੇਟ ਬੰਦ ਆ।
चालीस चालीस बंदे खड़े बाड़ी है।
ਸੁਰਜੀਤ ਜੀ ਆਏ ਨੇ, ਇਹਨਾਂ ਦੇ ਇੱਕ ਵਾਰੀ ਕਹਿਣ ਤੇ ਕਿ ਕਿਸੇ ਨੇ ਛੇੜਤਾ। ਇਹ ਕੋਈ ਕੁੜੀ ਹੈ ਛੇੜਤਾ ਉਹਨੂੰ? ਪੰਜਾਹ ਪੰਜਾਹ ਸਾਲ ਦੀ ਜਨਾਨੀ ਹੈ, ਉਹਨੂੰ ਕੌਣ ਛੇੜ ਦੇਗਾ? ਹਾਂ ਓਏ, ਆਹ ਤੇ ਲੇਡੀਜ਼ ਪੁਲਿਸ ਕਿਉਂ ਕਰਦੀ ਆ ਬਾਈ ਜੀ? ਹੱਥ ਤੋੜਿਆ ਆ ਲੈ। ਉਹ ਤੇਰੀ, ਆ ਦੇਖੋ ਜੀ ਜਨਾਬ ਨੇ ਹੱਥ ਚੱਕਿਆ, ਆ ਲੇਡੀਜ਼ ਤੇ ਹੱਥ ਚੱਕਿਆ। ਆ ਸੁਰਜੀਤ ਸਿੰਘ ਐਸਆਈ ਨੇ, ਆ ਸੁਰਜੀਤ ਸਿੰਘ ਐਸਆਈ ਨੇ, ਆ ਸੁਰਜੀਤ ਸਿੰਘ ਐਸਆਈ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਆਹ ਹੀ ਸੁਰਜੀਤ ਸਿੰਘ ਐਸਆਈ ਤੇ ਆ ਆਇਆ ਇਹਨਾਂ ਨਾਲ ਛਪਾਟਾ, ਇੱਕ ਉਹ ਛਪਾਟਾ। ਇਹਨਾਂ ਦੀ ਗੱਡੀ ਨੰਬਰ ਵੀ ਹੈ ਨਹੀਂ ਇੱਕ। ਅੱਜ ਮੈਂ ਆਰਟੀਓ ਦਫ਼ਤਰ ਨੂੰ ਫੋਨ ਕਰਦਾ, ਗੱਡੀ ਵੀ ਸੀਲ ਕਰਾਣੀ ਨਾ ਦੇਖੀ ਅੱਜ। ਆਹੀ ਬੰਦਾ ਭੱਜ ਰਿਹਾ, ਉਹ ਸੁਰਜੀਤ ਸਿੰਘ ਐਸਆਈ। ਬਾਈ ਲੱਤ ਮਾਰੀ ਲੇਡੀਜ਼ ਨੂੰ। ਆਹ ਉਹਦਾ ਗੱਡੀ ਨੰਬਰ ਹੈ। ਆ ਸੁਰਜੀਤ ਸਿੰਘ ਐਸਆਈ ਚੱਲਾ ਜੀ। ਠੀਕ ਹੈ ਜੀ। ਆਹ ਦੇਖੋ ਜੀ, ਆਹ ਘਰ ਬੰਦੇ ਦੇ ਕਹਿਣ ਤੇ ਆਇਆ ਜੀ। ਆ ਗਏ ਨਾ? ਮਾੜਾ ਰੋਕੀ ਰੋਕੀ।
ਅੱਗੇ ਪਿਆ ਗੱਡੀ ਤੇ ਲੰਮੀ ਪੈ ਭੱਜ ਕੇ ਜਾ।
ਭਾਸ਼ਾ ਮੈਂ ਵੀ ਜਾਣਦੀ ਹਾਂ ਤੇ ਤੁਸੀਂ ਬਦਤਮੀਜ਼ੀ ਨਾਲ ਬੋਲ ਰਹੇ ਹੋ ਜਰਾ।
ਜੇ ਅਸੀਂ ਲਿਜਾਣ ਤੇ ਇਲਜ਼ਾਮ ਤੇ ਆ ਗਏ, ਮੇਰੀ ਗੱਲ ਸੁਣ ਲਓ।
ਆਪਣੇ ਆ ਬਿਜਲੀ ਬੋਰਡ ਦੇ ਮੁਲਾਜ਼ਮ ਨੂੰ ਲਾਈਨਮੈਨ ਨੂੰ ਲੈ ਕੇ ਚੱਲੇ ਨੇ।
ਹਾਂ, ਜਦ ਜਦ ਗ੍ਰਿਫਤਾਰ ਕਰ ਰਹੇ, ਬੁਲਾ ਮੂਵੀ ਜਰਾ ਇਹਨਾਂ ਦੀ।
ਠੀਕ ਹੈ ਜੀ, ਆ ਏਐਸਪੀ ਸਾਹਿਬ ਨੇ, ਏਐਸਪੀ ਸਾਹਿਬ ਨੇ, ਠੀਕ ਹੈ, ਇਹਨਾਂ ਦਾ ਨਾਮ ਦੇਖੀ, ਨਾਮ ਪੜ੍ਹੇ
ਇਹ ਜਿਹੜਾ ਗਲਤੀ ਨਾਲ ਸਾਡੇ ਨਾਲ ਕਰ ਰਹੇ ਆ। ਬੁਲਾ ਜਿਹੜਾ ਮੂਵੀ ਲਿਆ ਅੰਦਰੋਂ, ਵੀਡੀਓ ਕਰ ਕਰੋ ਜਰਾ
ਦੇਖੋ, ਪਲੀਜ਼ ਇਹ ਕੰਮ ਨਾ ਕਰੋ ਸਾਡੇ ਨਾਲ।
ਸੁਰਜੀਤ।
ਕਰੋ। ਲੇਡੀਜ਼ ਦੇ ਮਗਰ ਲੱਗ ਕੇ
ਅਸੀਂ
ਆ ਹੈਗੇ।
ਦੇਖੋ, ਪੁਲਿਸ ਕੰਪਲੇਂਟ ਨਹੀਂ ਹੱਥ ਲਾਣਾ।
ਨਾ ਨਾ ਉਹ ਨਾ ਨਾ ਨਾ,
ਇੱਕ ਮਿੰਟ
ਲਗਾ ਜਰਾ ਪੁਲਿਸ ਕੰਪਲੇਂਟ, ਅਸੀਂ ਵੀ ਕਹਿੰਦੇ ਅੰਦਰ
ਕਰਦਾ ਤੂੰ
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ।
ਚੱਲ ਅੰਦਰ। ਛੱਡੋ ਇਹਨੂੰ, ਛੱਡ ਦੇ
ਮਾਤਾ ਜੀ, ਮਾਤਾ ਜੀ, ਹੱਥ ਛੱਡ
ਕਰਨ ਦੇ
ਇਹਨੂੰ, ਛੱਡ ਦੇ।
ਦਿਓ।
ਮਾਤਾ
ਬਕਵਾਸ ਕਰਦੇ
ਮਾਤਾ ਜੀ, ਹੱਥ
ਜੀ, ਹੱਥ ਛੱਡ ਦੇ ਦਾ,
ਕਰੀ ਜਾ।
ਛੱਡ ਦਿਓ। ਦੇਖੋ, ਅਸੀਂ ਪਿਆਰ ਨਾਲ ਕਹਿ ਰਹੇ ਹਾਂ।
ਹੱਥ ਛੱਡ ਦੋ। ਮੇਰੇ ਤਾਂ ਬਦਤਮੀਜ਼ੀ ਨਹੀਂ ਕਰਦਾ ਰੱਬ।
ਮਾਤਾ ਜੀ, ਪਲੀਜ਼ ਪਲੀਜ਼ ਹੱਥ ਛੱਡ ਦਿਓ।
ਓਏ ਹੱਥ ਆ ਦੇਖ, ਹੱਥ ਫੜੇ ਆਪਣੇ
ਪਲੀਜ਼, ਪਲੀਜ਼, ਪਲੀਜ਼।
ਹੱਥ ਛੱਡ ਦੇ, ਛੱਡ ਦੇ ਹੱਥ,
ਮਾਤਾ ਜੀ, ਹੱਥ ਨਾਲ ਗਲਤ ਗੱਲ ਨਾ ਕਰੋ, ਨਾ ਕਰੋ, ਨਾ ਕਰੋ।
ਆਪਣੇ ਆ। ਇੱਕ ਮਿੰਟ,
ਮਾਤਾ ਜੀ, ਪਲੀਜ਼ ਨਾ ਕਰੋ।
ਹੱਥ ਛੱਡ ਦੇ।
ਬਕਵਾਸ ਨਾ ਕਦੋਂ ਕਰ।
ਮਾਰ ਥੱਪੜ, ਥੱਪੜ ਮਾਰ
ਮਾਤਾ
ਆਪਣੇ ਓਏ ਹੱਥ
ਤੂੰ, ਥੱਪੜ ਮਾਰ ਤੂੰ।
ਨਾ ਨਾ ਨਾ।
ਪਰੇ ਹੋਇਆ, ਪਰੇ ਹੋਇਆ, ਥੱਪੜ
ਆਪਣੇ ਸੁਰਜੀਤ ਜੀ ਨੇ।
ਮੇਰੀ ਗੱਲ ਸੁਣ
ਮਾਰ।
ਇੱਧਰ ਆਈ, ਤੁਸੀਂ
ਲਓ, ਕੋਈ ਨਾ ਕੋਈ ਚੱਕਰ।
ਜੋ ਮਰਜ਼ੀ ਬੋਲੀ ਜਾਓ ਪੁਲਿਸ ਨੂੰ।
ਹੱਥ ਚੱਕਿਆ ਲੇਡੀਜ਼ ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ ਜੀ?
ਲੇਡੀਜ਼ ਦਾ ਮਸਲਾ ਹੀ ਕੋਈ ਨਹੀਂ ਹੈਗਾ।
ਪਾਣੀ ਵੀ ਨਾ ਉਹਨੂੰ ਬੁਲਾ ਪਾਣੀ।
ਹੱਥ ਫੜਿਆ ਕਿਵੇਂ ਫੜਿਆ ਹੱਥ?
ਲੇਡੀਜ਼ ਦਾ ਮਸਲਾ ਹੀ ਕੋਈ ਨਹੀਂ ਹੈਗਾ, ਬਿਲਕੁਲ ਨਹੀਂ।
ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ?
ਅਸੀਂ ਹੱਥ ਫੜਿਆ ਕਿਸੇ ਦਾ, ਠੀਕ ਹੈ ਨਾ? ਅਸੀਂ ਉਹ ਜੈਂਟਸ ਨੂੰ ਲਿਜਾ ਰਹੇ ਹਾਂ,
ਵੀਰ, ਵੀਡੀਓ 'ਚ ਆਇਆ ਹੋਇਆ,
ਇਹਨੇ ਕੁਛ ਨਹੀਂ ਕਿਹਾ।
ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ, ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ।
ਝੂਠ ਨਾ ਬੋਲ ਬਈ। ਸਿਵਲ ਵਰਦੀ 'ਚ ਆ ਕੇ ਤੂੰ ਲੇਡੀਜ਼ ਤੇ ਹੱਥ ਫੜਿਆ।
ਤੁਸੀਂ ਵਿੱਚੋਂ ਖੱਦੋਬਾਈ ਕਰਦੇ ਪਏ ਜੇ, ਤੁਹਾਨੂੰ ਦੱਸਾਂ ਮੈਂ।
ਮੋਬਾਈਲ ਦੇ ਮੋਬਾਈਲ ਲੈ ਕੇ ਆ ਜਾ।
ਗਲਤ ਗੱਲ ਬਿਲਕੁਲ ਨਾ ਕਰੋ ਤੁਸੀਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਦੇਖ ਲਓ ਲੇਡੀਜ਼
ਕੋਈ ਨਾ, ਅਸੀਂ
ਇਹ ਡਰਾਮੇ ਕਰਦੇ ਜੀ।
ਇਹਨਾਂ ਨੂੰ ਸ਼ੂਗਰ, ਬੀਪੀ ਸਾਰੀ ਦੀ ਦਿੱਕਤ ਹੈ।
ਨਾ, ਇਹ ਗਲਤ ਗੱਲ ਨਹੀਂ ਬਿਲਕੁਲ ਕਰਨੀ ਤੁਸੀਂ,
ਤੁਹਾਨੂੰ ਅਟੈਕ ਆ
ਡਰਾਮੇ ਕਰਦੇ ਪਏ ਨੇ, lady
ਯਾਰ ਤਾਂ ਉਹਨਾਂ ਨੂੰ ਸੱਦ।
ਜਾਏ, ਤੁਹਾਨੂੰ
ਡਰਾਮੇ ਕਰ ਰਹੀ ਹੈ ਲੇਡੀ।
ਬਿਲਕੁਲ ਬਿਲਕੁਲ ਗਲਤ ਗੱਲ ਨਹੀਂ ਕਰਨੀ ਤੁਸੀਂ।
ਉਹ ਕਹਿ ਰਹੇ ਡਰਾਮਾ ਆ ਜਾ, ਡਰਾਮਾ
ਚਲੋ ਠੀਕ ਹੈ ਜੀ, ਇਹਨਾਂ ਦਾ ਕਹਿਣ ਦਾ ਮਤਲਬ
ਹੈਂ,
ਕਰ
lady ਡਰਾਮੇ ਕਰ ਰਹੀ ਹੈ। ਤੁਹਾਨੂੰ ਮੈਂ ਰਿਪੋਰਟ ਦਿਖਾਣਾ, ਬੀਬੀ ਸ਼ੂਗਰ ਦੀ ਮਰੀਜ਼ ਹੈ ਭਰਾਵਾ ਉਹ।
ਜੋ ਵੀ ਹੈਗਾ, ਇਹ 'ਚ ਕਿਹੜੀ ਗੱਲ?
ਤੈਨੂੰ ਰਿਪੋਰਟ ਦਿਖਾਣਾ।
ਤੁਸੀਂ ਤੁਸੀਂ ਜਨਾਨੀਆਂ ਨੂੰ ਛੱਡੋ, ਜੋ ਮਰਜ਼ੀ ਕਰੋ,
ਅਸੀਂ ਬਾਈ ਜੀ ਦਰਖਾਸਤ ਸੰਬੰਧ ਚ ਆਏ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੈਨਾ?
ਉਹਦੀ ਆਪਣੀ ਦਵਾਈ ਲਓ, ਜੋ ਮਰਜ਼ੀ ਕਰੋ,
नहीं, तुमने देखा हमने छेड़ा?
ਇਹਨਾਂ ਦੇ ਕਹਿਣ ਤੇ ਘਰ ਬੰਦ ਹੈ, ਇਹ ਆ ਗਏ ਨੇ ਕਿ
ਠੀਕ ਆ?
ਐਮਐਲਏ ਦਾ ਨੰਬਰ ਲਾ, ਨਾਲੇ ਬੰਦ ਦਸ ਨੂੰ ਫੋਨ।
ਇੱਕ ਕਿਸੇ ਨੇ ਛੇੜਤਾ।
ਕੋਈ ਚੱਕਰ ਨਹੀਂ, ਚਲੋ।
ਉਹ ਦੇ ਨੰਬਰ ਕੱਢ, ਨੰਬਰ ਕੱਢ।
ਔਰ ਯਾਰ ਉਹਨਾਂ ਨੂੰ ਸੱਦ, ਬਿਆਨ ਲੈ ਤੇ ਪਰਚਾ ਦੇ ਗੱਲ।
ਮੈਂ ਆਪਣੇ ਐਮਐਲਏ ਸਾਹਿਬ ਨੂੰ ਬੁਲਾਵਾਂ, ਇੱਥੇ ਬੁਲਾਵਾਂ।
वो बढ़िया, ये सारे हम मुंडे बाड़ी रखी घर के अंदर तो शर्म नहीं आती।
ਪਾਣੀ ਦੇ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ ਜੀ। ਇੱਕ ਆ ਦੇਖੋ ਜੀ, ਆ ਗੇਟ ਬੰਦ ਹੈ ਆ।
चालीस चालीस बंदे घरे बाड़ी है। ਦਾ ਬੁੱਢਾ ਇਹਨੂੰ ਇਸ਼ਾਰੇ ਕਰਦਾ ਪਿਆ, ਫਿਰ ਮੈਂ ਕਹੂੰਗੀ ਨਹੀਂ। ਮੇਰੇ ਅੱਗੇ ਵੀ ਧੀਆਂ ਹੈਗੀਆਂ,
ਵੀਰੇ, ਪੰਜਾਹ ਸੱਠ ਸਾਲ ਦੀ ਆਪ ਹੋਏਗੀ, ਸੱਠ ਸਾਲ ਮੇਰਾ ਬੁੱਢਾ ਰਿਟਾਇਰ ਹੋਣ ਵਾਲਾ, ਐਵੇਂ ਕੋਈ ਕਹਿ ਦੇਗੀ।
ਮੇਰੇ ਅੱਗੇ ਵੀ ਧੀਆਂ ਵਾ, ਹੈ ਨਹੀਂ ਉਹਦਾ ਮੂੰਹ ਤੇ ਵਾਲ ਚਿੱਟੇ ਕੀਤੇ ਆ ਹੈ।
ਪਤਾ ਨਹੀਂ ਆ ਪਿੰਡ ਤੋਂ ਆਇਆ ਕੋਈ।
ਇਹ ਉਹਨਾਂ ਦੇ ਹੀ ਮਾਸੀ ਮੂਸੀ ਦਾ ਮੁੰਡਾ ਆ, ਉਹਨਾਂ ਦਾ ਹੀ ਆ।
ਉਹ ਸਾਨੂੰ ਕੀ ਲੋੜ ਹੈ ਕਿਸੇ ਦੀ ਗੱਲ ਕਰਨ ਦੀ? ਅਸੀਂ ਤਾਂ ਵੇਖਣ ਆਏ ਆ।
ਨਹੀਂ ਨਹੀਂ, ਤੁਸੀਂ ਤੁਸੀਂ ਆਪ ਦੇਖੋ, ਤੁਸੀਂ ਆਪ ਤੁਸੀਂ ਆਪ ਦੇਖੋ।
ਭੂਆ ਦੀ ਕੁੜੀ ਆ, ਪਰ ਗੱਲ ਤਾਂ ਮਾੜੀ
किसका फोन है?
ਜੋੜੀ ਕਾ
किसका फोन है?
ਡੈਡੀ ਕਾ ਤੇਰੇ ਮੇਰਾ ਫੋਨ ਹੈ, ਬਾਤ ਕਰ।
बात करो, तुम बताओ। ਮਾੜੀ ਲੱਤ ਹੈ ਜੀ।
ਅੰਦਰ ਜਿਹੜਾ ਮਾਰਿਆ ਉਹ ਤੁਸੀਂ ਦੇਖਿਆ ਨਹੀਂ?
ਤੂੰ ਯਾਦ ਦੱਸੋ, ਤੇਰੇ ਤੇ ਨਹੀਂ, ਤੇਰੇ ਪਿਓ ਨੂੰ ਕੋਈ ਕਹਿ ਦੇ ਕਿ ਮੇਰੀ ਜਨਾਨੀ ਛੇੜਿਆ।
ਅੰਦਰ ਵੜ ਕੇ ਮਾਰਿਆ, ਅੰਦਰ ਵੜ ਕੇ, ਅੰਦਰ ਵੜ ਕੇ ਮਾਰਿਆ।
ਸੱਠ ਸਾਲ ਦੀ ਉਹ ਆਪ ਹੈ, ਸੱਠ ਸਾਲ ਦੇ ਉਹ ਬੱਚੇ ਜਵਾਨ ਨੇ। ਐਵੇਂ ਤਾਂ ਕੁੰਡੀ ਫੜੀ ਗਈ ਯਾਰ, ਉਹ ਕਿਸੇ ਨੇ ਫੜਾਈ ਏ।
ਹਾਂ, ਮੇਰੇ ਫੋਨ ਨਹੀਂ ਲੱਗਿਆ ਮੇਰੇ ਕੋਲ।
ਹਾਂ, ਸਹੀ ਗੱਲ ਹੈ।
ਉਹ ਨਹੀਂ, ਆਪਾਂ ਤਾਂ ਕਹਿੰਦੇ ਯਾਰ ਵੀ ਗਲਤ ਗੱਲ ਹੈ ਪਰ।
ਹਾਂਜੀ, ਕੀ ਤੁਹਾਡੀ ਸ਼ਿਕਾਇਤ ਸੀ ਕਿ ਕੀ ਕਿੱਥੇ ਰਹਿੰਦੇ ਹੋ?
ਸਰ, ਮੈਂ ਕ੍ਰਿਸ਼ਨਾ ਐਨਕਲੇਵ 'ਚ ਰਹਿੰਦੀ ਆ ਤੇ ਮੇਰਾ ਰੂਪ ਲਾਲ ਮੇਰੇ ਘਰ ਦੇ ਸਾਹਮਣੇ ਬਿਜਲੀ 'ਚ ਰਹਿੰਦਾ।
ਹਾਂਜੀ।
ਮੇਰਾ ਨਾ ਕ੍ਰਿਸ਼ਨਾ ਐਨਕਲੇਵ ਦੇ ਵਿੱਚ ਅਨਅਪਰੂਵਡ ਕਲੋਨੀ ਹੋਣ ਕਰਕੇ ਮੀਟਰ ਨਹੀਂ ਸੀ ਲੱਗ ਰਿਹਾ, ਤੇ ਉਹਦੇ ਵਿੱਚ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ ਤੇ ਇਹ ਕਹਿੰਦੇ ਕਿ ਅਸੀਂ ਆਪਦੇ ਨਾਮ ਤੇ ਮੀਟਰ ਲਵਾ ਦਿੰਨੇ ਆ, ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ।
ਹਾਂਜੀ।
ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਪਰ ਸਰ ਫਿਰ ਦੋ ਤਿੰਨ ਵਾਰੀ ਇਹ ਸਾਡੇ ਘਰੇ ਵੀ ਵੜ ਆਇਆ ਸਰ, ਕਦੇ ਸਾਡੇ ਘਰ ਦੀਆਂ ਲਾਈਟਾਂ ਬੰਦ ਹੈ। ਮੈਂ ਤੇ ਮੇਰੀਆਂ ਜਵਾਨ ਧੀਆਂ ਘਰੇ ਰਹਿੰਦੀਆਂ ਤੇ ਇਹਨਾਂ ਸਰ ਬਾਰ-ਬਾਰ ਸਾਨੂੰ ਹਰਾਸਮੈਂਟ ਕੀਤਾ ਜਾਂਦਾ। ਤੇ ਜਿਹਦੇ ਤੋਂ ਅੱਕ ਕੇ ਅੱਜ ਮੈਂ ਸਰ, ਜਿਹੜਾ ਰੂਪ ਲਾਲ ਦੇ ਚੁਬਾਰੇ ਤੇ ਬੈਠਦਾ ਵਿਨੋਦ ਆ, ਉਹ ਸਰ ਚੌਵੀ ਘੰਟੇ ਚੁਬਾਰੇ ਤੇ ਬੈਠ ਕੇ ਸਾਡੇ ਘਰ ਵੱਲੇ ਤਾਕ ਝਾਕ ਕਰਦਾ ਰਹਿੰਦਾ ਤੇ ਰੂਪ ਲਾਲ ਬਾਹਰ ਗੇਟ ਤੇ ਖੜਾ। ਜਦੋਂ ਕਿਤੇ ਆਨੇ ਜਾਂਦੇ ਆ, ਸਾਰਾ ਚੌਵੀ ਘੰਟੇ ਸਾਡੇ ਤੇ ਨਿਗਾਹ ਰੱਖਦੇ। ਉਹਦੇ ਤੰਗ ਆ ਕੇ ਮੈਂ ਐਸਐਸਪੀ ਸਾਹਿਬ ਨੂੰ ਕੰਪਲੇਨ ਕੀਤੀ ਸੀਗੀ ਪਰਸੋਂ।
ਕੀ ਸ਼ਿਕਾਇਤ ਲਿਖੀ ਸੀ?
ਸਰ, ਉਹਨਾਂ ਨੂੰ ਮੈਂ ਕੰਪਲੇਨ ਲਿਖੀ ਸੀ ਕਿ ਇਹ ਇਹ ਜਿਹੜਾ ਵਿਨੋਦ ਆ, ਉਹ ਸਾਡੇ ਘਰ ਅਚਾਨਕ ਵੜ ਆਇਆ ਤੇ ਉਸ ਤੋਂ ਬਾਅਦ ਸਰ ਮੈਨੂੰ ਇਹੀ ਧੱਕੇ ਨਾਲ ਮ- ਭੇਜਿਆ ਘਰੋਂ ਬਾਹਰ, ਮੈਂ ਤੇ ਮੇਰੀਆਂ ਕੁੜੀਆਂ ਨੇ, ਕਿਉਂਕਿ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਸਰ ਐਸ- ਇਹਨਾਂ ਨੇ ਮੇਰੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਵਾਲੇ ਆਏ ਆ ਤੇ ਫਿਰ ਪੁਲਿਸ ਵਾਲਿਆਂ ਨੂੰ, ਅਸੀਂ ਉੱਥੇ ਹੀ ਖੜੇ ਸੀਗੇ, ਪੁਲਿਸ ਵਾਲਿਆਂ ਨੇ ਸਿਰਫ ਰੂਪ ਲਾਲ ਬਾਰੇ ਪੁੱਛਿਆ ਕਿ ਰੂਪ ਲਾਲ ਜੀ ਕਿੱਥੇ ਆ, ਤੇ ਉਹਨਾਂ ਦੀ ਜਿਹੜੀ ਅ, ਸੁਨੀਤਾ ਉਹਨਾਂ ਦੀ ਘਰਵਾਲੀ ਸੀਗੀ, ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲੀ ਗਲੋਚ ਤੇ ਉਹਨਾਂ ਨੂੰ ਹੱਥੋਂ ਪਾਈ ਕਾਫੀ ਪਏ ਆ, ਹਵਲਦਾਰ ਨੂੰ ਮੁੱਕੇ ਵਗੈਰਾ ਮਾਰੇ ਆ। ਫਿਰ ਉਹਨਾਂ ਦੇ ਲੱਤਾਂ ਨੂੰ ਚਿੰਬੜ ਗਏ ਕਿ ਮੈਂ ਉਹਨਾਂ ਨੂੰ ਲੈ ਕੇ ਨਹੀਂ ਜਾਣ ਦੇਣਾ, ਨਾ ਮੈਂ ਤੁਹਾਨੂੰ ਹਿੱਲਣ ਦੇਣਾ। ਫਿਰ ਉਹ ਬਿ- ਬਿਨਾਂ ਕਿਸੇ ਨੂੰ ਚੱਕੇ ਤੇ ਉੱਥੋਂ ਚਲੇ ਗਏ ਆ ਸਰ, ਵਾਪਸ ਚਲੇ ਗਏ ਸੀਗੇ। ਤੇ ਫਿਰ ਉਹਨੇ ਸੁਨੀਤਾ ਨੇ ਹੁਣ ਉਲਟ ਸਾਡੇ ਤੇ ਕਰ ਦਿੱਤਾ ਕਿ ਪੁਲਿਸ ਮੁਲਾਜ਼ਮ ਮੈਨੂੰ ਪ- ਅਹ ਪਏ ਆ, ਜਦ ਕਿ ਅਸੀਂ ਮੌਕੇ ਤੇ ਮੌਜੂਦ ਸੀ, ਪਿੰਡ ਦੇ ਸਰਪੰਚ, ਮੈਂਬਰ ਸਾਰੇ ਮੌਜੂਦ ਸੀਗੇ ਉਸ ਟਾਈਮ ਤੇ ਮੌਕੇ ਤੇ, ਕਿ ਅਹ ਸੁਨੀਤਾ ਜਿਹੜੀ ਉਹ ਪਹਿਲਾਂ ਪੁਲਿਸ ਮੁਲਾਜ਼ਮਾਂ ਦੇ ਗੱਲ ਹੱਥੋਂ ਪਾਈ ਪਈ ਹੈ। ਤੇ ਫਿਰ ਉਹਨਾਂ ਨੇ ਆਪਦੇ ਬਚਾਅ ਦੇ ਵਿੱਚ ਆਪਦੀ ਲੱਤ ਛਡਾਈ ਹੈ ਤੇ ਇਹਨਾਂ ਨੇ ਇਸ਼ੂ ਬਣਾ ਦਿੱਤਾ।
ਉਹਦੇ ਪਤੀ ਨੂੰ ਗ੍ਰਿਫਤਾਰ ਕਰਨ ਆਏ ਸੀ?
ਉਹਨਾਂ ਨੂੰ ਗ੍ਰਿਫਤਾਰ ਕਰਨ ਆਏ ਸੀ ਸਰ ਮੇਰੀ ਸ਼ਿਕਾਇਤ ਦੇ ਆਧਾਰ ਤੇ, ਪਰ ਉਹ ਕਹਿੰਦੀ ਸੀ ਮੈਂ ਜਾਣ ਜਾਣ ਨਹੀਂ ਦੇਣਾ।
ਹਾਂ।
ਉਹ ਸੜਕ ਤੇ ਲੰਮੇ ਪੈ ਗਈ ਤੇ ਇਹਨਾਂ ਦੀਆਂ ਲੱਤਾਂ ਫੜ ਲਈਆਂ ਸੀ।
ਹੁਣ ਇਹਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਗਹਿਰਾਈ ਨਾਲ ਅਫਸਰਾਂ ਵੱਲੋਂ।
ਇਹਦੀ ਮਾਮਲੇ ਦੀ ਜਾਂਚ ਨਾ- ਗਹਿਰਾਈ ਨਾਲ, ਮੈਂ ਕਹਿੰਦੀ ਜੋ ਸੱਚ ਹੈ ਸੱਚ ਸਾਹਮਣੇ ਆਵੇ, ਜੋ ਝੂਠ ਹੈ, ਜੋ ਕੋਈ ਝੂਠ ਕਰਦਾ ਤਾਂ ਝੂਠ ਸਾਹਮਣੇ ਆਵੇ, ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਿੰਪੀ ਹੈ।
ਕੀ ਲੱਗਦਾ?
ਇਹ ਮੇਰੇ ਮੰਮੀ ਨੇ, ਕ੍ਰਿਸ਼ਨਾ ਕਲੇ ਵਾਲੇ ਵਾਲੇ ਫੇਸ ਥ੍ਰੀ ਤੋਂ। ਤੇ ਸ਼ਾਮੀ ਪੰਜ ਵਜੇ ਕੱਲ ਸਾਡੇ ਘਰੇ ਪ- ਪੰਜਾਬ ਪੁਲਿਸ ਵਾਲੇ ਵੜ ਗਏ ਆ ਚਾਰ ਬੰਦੇ। ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ। ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਕੀ ਕੰਪਲੇਂਟ ਲੈ ਕੇ ਆਏ ਸੀ?
ਉਹ ਕੰਪਲੇਂਟ ਇਹ ਲੈ ਕੇ ਆਏ ਸੀ ਕਿ ਸਾਡੇ ਸਾਹਮਣੇ ਇੱਕ ਲੇਡੀਜ਼ ਰਹਿੰਦੀ ਹੈ, ਉਹਨੇ ਬਿਜਲੀ ਬੋਰਡ ਦੀ ਕੁੰਡੀ ਪਾਈ ਹੋਈ ਹੈ ਤਾਰਾਂ ਦੀ, ਤੇ ਉਹਨੂੰ ਪਹਿਲੇ ਵੀ ਇਸ ਇਸ ਪਿੱਛੇ ਜੁਰਮਾਨਾ ਪੈ ਚ- ਹਾਂਜੀ, ਉਹ ਬਿਜਲੀ ਚੋਰੀ ਕਰਦੀ ਹੈ।
ਹੂੰ ਹੂੰ ਬਿਜਲੀ ਚੋਰੀ ਕਰਦੀ ਹੈ? ਹੂੰ ਹੂੰ
ਉਹਦਾ ਐਨਓਸੀ ਕਰਕੇ ਉਹਦਾ ਮੀਟਰ ਨਹੀਂ ਲੱਗਦਾ ਪਿਆ ਤੇ ਉਹਨੇ ਕੁੰਡੀ ਤਾਂ ਪਾਈ ਹੋਈ ਹੈ। ਤੇ ਉਹਦਾ ਉਹ ਹੁਣ ਉਹਨੇ ਮੀਟਰ ਤੇ ਫਰਸ਼ ਦੀ ਰਗੜਾਈ ਕਰਾਣੀ ਹੈ ਤੇ ਉਹਨੇ ਫਿਰ ਕੱਲ ਫਿਰ ਪਰਸੋਂ ਫੇਰ ਕੁੰਡੀ ਪਾਈ ਹੈ ਤੇ ਉਹਦੇ ਪਿੱਛੇ ਮਾੜੀ ਬੋਲਚਾਲ ਹੋਈ ਤੇ ਉਹਦੇ ਪਿੱਛੇ ਇਹਨੇ ਕੰਪਲੇਂਟ ਲਿਖਾਤੀ ਕਿ ਮੇਰੇ ਡੈਡੀ ਨੂੰ ਕਿ ਇਹ ਮੈਨੂੰ ਛੇੜਦਾ ਹੈ।
ਹੂੰ ਹੂੰ। ਤੇ ਮੁਲਾਜ਼ਮਾਂ ਦੀ ਵਰਦੀ ਪਾਈ, ਕਿਸ ਤਰ੍ਹਾਂ ਇਹਨਾਂ ਨੂੰ ਕੁੱਟਮਾਰ?
ਦੋ ਪੁਲਿਸ ਵਾਲੇ ਸਿਵਲ ਵਰਦੀ 'ਚ ਸੀਗੇ ਤੇ ਦੋ ਵਰ- ਵਰਦੀ, ਦੋ ਨੇ ਵਰਦੀ ਪਾਈ ਸੀ। ਏਐਸਆਈ ਸੁਰਜੀਤ ਹੈ ਥਾਣਾ ਕੁਲਗੜੀ ਤੋਂ ਉਹਨੇ ਮੇਰੀ ਮੰਮੀ ਨਾਲ ਲੱਤ ਉਹਨੇ ਲੱਤਾਂ ਮਾਰੀਆਂ, ਉਹਨੇ ਹੀ ਮ- ਮੂੰਹ ਤੇ ਵੀ ਮਾਰੀਆਂ, ਢਿੱਡ ਤੇ ਵੀ ਮਾਰੀਆਂ, ਬਾਂਹ ਵੀ ਮਰੋੜੀ ਹੈ, ਬਾਂਹ ਤਾਂ ਉਹਨਾਂ ਦੀ ਟੁੱਟ ਗਈ ਹੈ ਪੂਰੀ।
ਹੂੰ ਹੂੰ। ਕਿੰਨੀਆਂ ਕੁ ਲੱਤਾਂ ਮਾਰੀਆਂ, ਮੂੰਹ ਤੇ ਮਾਰੀਆਂ? ਹੂੰ ਹੂੰ
ਐਕਸਰੇ ਸੋਮਵਾਰ ਹੋਏਗਾ ਤੇ ਐਕਸਰੇ ਤਾਂ ਹੁਣ ਹੁੰਦਾ ਨਹੀਂ ਪਿਆ।
ਹੂੰ ਤੇ ਹੁਣ ਕੀ ਮੰਗ ਹੈ ਇਹੋ ਜਿਹੇ ਪੁਲਿਸ ਵਾਲਿਆਂ ਨੂੰ ਜਿਹੜੇ ਇਹੋ ਜਿਹੇ
ਹੁਣ ਸਾਡੀ ਇਹ ਮੰਗ ਹੈ, ਸਾਨੂੰ ਉਹ ਏਐਸਆਈ ਸੁਰਜੀਤ ਥਾਣਾ ਕੁਲਗੜੀ ਤੋਂ, ਉਹਨੂੰ ਪੇਸ਼ ਕੀਤਾ ਜਾਵੇ, ਉਹਦੀ ਸਾਡੇ ਨਾਲ ਗੱਲ ਕਰਾਈ ਜਾਵੇ। ਤੇ ਜਿਹੜੀ ਲੇਡੀਜ਼ ਕਿਰਨ ਆਸ਼ਾ ਵਰਕਰ ਹੈ, ਉਹਨੇ ਮੇਰੀ ਮੰਮੀ ਤੇ ਮੇਰੇ ਡੈਡੀ, ਹਾਂਜੀ, ਉਹ ਆਸ਼ਾ ਵਰਕਰ ਹੈ ਮਮਦੋਟ ਜੀ।
ਆਸ਼ਾ ਵਰਕਰ? ਅੱਛਾ, ਮੁੰਡੋ ਬਣਾ।
ਹਾਂਜੀ, ਤੇ ਉਹਨੇ ਮੇਰੇ ਪ- ਡੈਡੀ ਤੇ ਗਲਤ ਬਲੇਮ ਲਗਾਇਆ, ਉਹਨੂੰ ਵੀ ਪੇਸ਼ ਕੀਤਾ ਜਾਵੇ। ਸਾਡੀ ਇਹੀ ਮੰਗ ਹੈ ਕਿ ਉਸ ਏਐਸਆਈ ਨੂੰ ਸਸਪੈਂਡ ਕੀਤਾ ਜਾਵੇ।
ਠੀਕ ਬਾ ਇਨਸਾਫ ਮਿਲਣਾ ਚਾਹੀਦਾ।
ਬਿਨਾਂ ਲੇਡੀਜ਼ ਤੋਂ ਉਹਨਾਂ ਨੇ ਸ- ਸਾਡੇ ਘਰੇ ਅੰਦਰ ਵੜ ਕੇ ਲੇਡੀਜ਼ ਨੂੰ ਹੱਥ ਕਿੱਦਾਂ ਲਾਇਆ ਜੈਂਟਸ ਬੰਦੇ ਨੇ?
ਹੁਣ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਪੁਲਿਸ ਵਾਲਿਆਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ।
ਸਾਨ- ਸਾਨੂੰ ਹਾਂਜੀ, ਪੁਲਿਸ ਵਾਲਾ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਅਧਿਕਾਰੀਆਂ ਤੋਂ ਮੰਗ ਤੁਹਾਡੀ?
ਹਾਂਜੀ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ।
ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਨੀਤਾ ਹੈ, ਮੈਂ ਕ੍ਰਿਸ਼ਨਾ ਕਲੇਮ ਦੀ ਰਹਿਣ ਵਾਲੀ ਹਾਂ ਤੇ ਕੱਲ ਸ਼ਾਮੀ ਪੰਜ ਵਜੇ ਪੁਲਿਸ ਵਾਲਿਆਂ ਨੇ ਮੇਰੇ ਘਰ ਆ ਕੇ ਮੇਰੇ ਨਾਲ ਬੜੀ ਕੁੱਟਮਾਰ ਕੀਤੀ ਹੈ।
ਹਾਂਜੀ। ਹਾਂਜੀ। ਹੂੰ
ਚਾਰ ਪੁਲਿਸ ਵਾਲੇ ਸੀਗੇ, ਦੋ ਵਰਦੀ ਪਾਈ ਸੀ, ਦੋ ਸਿਵਲ 'ਚ ਸੀਗੇ। ਤੇ ਅੰਦਰ ਵੜ ਕੇ ਉਹਨਾਂ ਨੇ ਮੇਰੇ ਮੁੰਡੇ ਨੂੰ ਵੀ ਮਾਰਿਆ, ਮੈਨੂੰ ਵੀ ਮਾਰਿਆ, ਠੁੱਡੇ ਵੀ ਮਾਰੇ, ਮੇਰੀ ਬਾਂਹ ਵੀ ਤੋੜਤੀ ਹੈ, ਪੇਟ 'ਚ ਵੀ ਲੱਤਾਂ ਮਾਰੀਆਂ ਮੇਰੇ। ਸਿਰਫ ਇਹੀ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਪਤਾ ਨਹੀਂ ਕੀ ਕਾਗਜ਼ 'ਚ ਲੈ ਕੇ ਆਏ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਲਿਖਿਆ ਸੀ। ਤੇ ਮੇਰਾ ਆਦਮੀ ਡਿਊਟੀ ਤੇ ਸੀ ਤੇ ਉਹ ਕਹਿੰਦੇ ਆਦਮੀ ਅੰਦਰ ਹੈ, ਇਹਨੂੰ ਬਾਹਰ ਕੱਢੋ, ਅੰਦਰ ਲੁਕਿਆ ਹੋਇਆ।
ਹੂੰ
ਤੇ ਉਹਨੂੰ ਬਾਹਰ ਕੱਢਣ ਦੇ ਪਿੱਛੇ, ਅੰਦਰ ਵੜਨ ਦੇ ਪਿੱਛੇ ਮੈਨੂੰ ਮਾਰਿਆ ਉਹਨਾਂ ਨੇ। ਅੰਦਰ ਵੜ ਕੇ ਬੜੀ ਕੁੱਟਮਾਰ ਕੀਤੀ ਹੈ। ਅਜੇ ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ, ਉਹਨੇ ਕੁੰਡੀ ਪਾਈ ਸੀਗੀ। ਸਿਰਫ ਇਸੀ ਗੱਲ ਤੇ ਉਹਨੇ ਕੁੰਡੀ ਪਾ ਕੇ ਰਗੜਾਈ ਕਰਨੀ ਸੀ, ਇਸੀ ਗੱਲ ਦੇ ਪਿੱਛੇ ਉਹਨਾਂ ਨੇ ਮੇਰੇ ਆਦਮੀ ਤੇ ਗਲਤ ਇਲਜ਼ਾਮ ਲਾਇਆ ਕਿ ਵੀ ਇਹਨੂੰ ਮੈਨੂੰ ਛੇੜਦੇ ਆ। ਬਸ ਇਹ ਕਿਹਾ ਪੁਲਿਸ ਵਾਲਿਆਂ ਨੇ ਕਿ ਰੂਪ ਲਾਲ ਉਹ ਇਹ ਲਿਖਿਆ ਪਰਚੇ 'ਚ ਤੇ ਉਹ ਮਤਲਬ ਜਨਾਨੀ ਨੂੰ ਗਲਤ ਇਸ਼ਾਰੇ ਕਰਦਾ ਹੈ, ਅੱਖ ਮਾਰਦਾ ਹੈ, ਪਤਾ ਨਹੀਂ ਇੱਦਾਂ ਕਿਹਾ ਉਹਨੇ। ਬਸ ਇਸ ਗੱਲ ਦੇ ਪਿੱਛੇ ਮਾਰਕੁੱਟ ਹੋਈ ਹੈ, ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ। ਕੱਲ ਤਾਂ ਮੇਰੀ ਕੰਡੀਸ਼ਨ ਬਹੁਤ ਖਰਾਬ ਸੀ, ਮੈਂ ਬੋਲ ਨਹੀਂ ਸਕ ਰਹੀ ਸੀ, ਅੱਜ ਥੋੜਾ ਸਹੀ ਹੈ ਤੇ ਬੋਲਿਆ ਜਾ ਰਿਹਾ ਮੇਰੇ ਕੋਲੋਂ ਮਾੜਾ ਮੋਟਾ। ਮੇਰਾ ਮੂੰਹ ਮਾਂ ਸਭ ਉਹਨੇ ਲੱਤਾਂ ਮਾਰ ਮਾਰ ਕੇ ਸਭ ਤੋੜਤਾ ਹੋਇਆ, ਹੱਥ ਵੀ ਮੇਰਾ ਟੁੱਟ ਗਿਆ ਹੋਇਆ ਸਾਰਾ, ਲੱਤਾਂ ਬਹੁਤ ਜ਼ਿਆਦਾ ਮਾਰੀਆਂ ਮੈਨੂੰ, ਕੰਡੀਸ਼ਨ ਮੇਰੀ ਬਹੁਤ ਜ਼ਿਆਦਾ ਖਰਾਬ ਹੈ।
ਹੂੰ ਕਿੰਨੀ ਕੁ ਬੇਰਹਿਮੀ ਨਾਲ ਜਿਹੜੀ ਕੁੱਟਮਾਰ ਹੋਈ?
ਬੜੀ ਬੇਰਹਿਮੀ ਨਾਲ ਮੈਨੂੰ ਮਾਰਿਆ ਉਹਨੇ।
ਵਰਦੀ ਵਾਲਾ ਸੀਗਾ ਬੰਦਾ?
ਸੁਰਜੀਤ ਨਾਮ ਹੈ ਉਹਦਾ, ਵਰਦੀ ਵਾਲਾ। ਇੱਕ ਨੇ ਹੱਥ ਫੜਿਆ, ਇੱਕ ਨੇ ਮਾਰਿਆ ਮੈਨੂੰ, ਠੁੱਡੇ ਲੱਤਾਂ ਬਹੁਤ ਮਾਰੀਆਂ, ਜਿਹਦੀ ਅਸੀਂ ਵੀਡੀਓ ਵੀ ਨਹੀਂ ਬਣਾਈ ਹੈਗੀ ਹੈ ਔਰ ਕੁਛ ਹੀ ਬਣਾ ਸਕੇ, ਥੋੜੀ ਬਹੁਤੀ ਬਣਾਈ ਹੈ ਬਸ, ਜ਼ਿਆਦਾ ਨਹੀਂ ਬਣਾ ਸਕੇ ਬੱਚੇ, ਕਿਉਂਕਿ ਇਹਨਾਂ ਨੇ ਹੱਥੋਂ ਪਾਈ ਇੱਕਦਮ ਹੀ ਹਮਲਾ ਕੀਤਾ ਘਰ ਦੇ ਵਿੱਚ ਆ ਕੇ।
ਹੂੰ।
ਬਸ ਇਸ ਤੋਂ ਅੱਗੇ ਮੈਂ ਕੁਝ ਨਹੀਂ ਕਹਿ ਸਕਦੀ, ਮੈਨੂੰ ਇਨਸਾਫ ਚਾਹੀਦਾ। ਲਾਡੀ ਗੈਰੀ ਵੀ ਆਇਆ, ਉਹਨੇ ਵੀ ਕਿਹਾ ਵੀ ਤੁਸੀਂ ਲੇਡੀਜ਼ ਨਾਲ ਇਦਾਂ ਬਦਸਲੂਕੀ ਨਹੀਂ ਕਰ ਸਕਦੇ। ਕਹਿੰਦੇ ਇਹ ਬੋ- ਬਸ ਸਾਡੇ ਕੋਲ ਗਲਤੀ ਹੋ ਗਈ, ਉਹ ਇਹ ਕਹਿਣ ਲੱਗ ਗਿਆ ਤੇ ਚਲੇ ਗਏ। ਪਰ
ਕੀ ਤੁਹਾਡੇ ਘਰ ਵਾਲੇ ਨੇ ਜਿਹੜਾ ਆਰੋਪ ਕਰਤਾ ਸੀ ਤੁਹਾਨੂੰ ਇਹ?
ਬਿਜਲੀ ਕਾਰਨ, ਕੁੰਡੀ ਕਾਰਨ ਕਰਕੇ। ਇੱਕ ਤਾਂ ਚੋਰੀ ਕਰਦੇ ਆ, ਉੱਪਰੋਂ ਗਲਤ ਇਲਜ਼ਾਮ ਲਗਾਉਂਦੇ ਆ, ਚੋਰੀਆਂ ਕਰਦੇ ਆ।
ਚੋਰੀਆਂ
ਦੋਨਾਂ ਘਰਾਂ ਨੇ ਕੁੰਡੀਆਂ ਪਾਈਆਂ, ਮਾਂ ਧੀਆਂ ਦੋਨਾਂ ਨੇ ਕੁੰਡੀਆਂ ਪਾਈਆਂ ਹੋਈਆਂ, ਪੱਥਰ ਲਗਾਏ।
ਹੂੰ।
ਉਹ ਮਸ਼ੀਨ ਚਲਾਉਣ ਲੱਗੇ ਸੀ ਰਗੜਾਈ ਦੀ, ਮੀਟਰ 'ਚ ਕੁੰਡੀ ਪਾਈ ਉਹਨਾਂ ਨੇ। ਅਸੀਂ ਕਿਹਾ ਸਾਡੀ ਬੱਤੀ ਡਿਮ ਹੋ ਜਾਏਗੀ, ਬਸ ਇਸ ਬਾਜੀ ਪਿੱਛੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਹੈ।
ਜਿਹੜੀ ਔਰਤ ਨੇ ਕੀ ਕੰਪਲੇਂਟ ਪਾਈ, ਕਿੰਨੀ ਕੁ ਉਮਰ ਦੀ ਔਰਤ ਸੀ?
ਹੋਰ ਤੇ ਚਾਰ ਜਵਾਨ ਕੁੜੀਆਂ ਉਹਦੇ, ਉਹਨੂੰ ਹਿਸਾਬ ਲਗਾ ਲਓ ਕਿੰਨੀ ਕੁ ਹੋ ਸਕਦੀ ਹੈ।
ਬਜ਼ੁਰਗ ਔਰਤ ਹੈ
ਬਜ਼ੁਰਗ ਨਹੀਂ ਹੈ, ਠੀਕ ਹੀ ਹੈ।
ਜਿਹਨੇ ਕੰਪਲੇਂਟ ਪਾਈ?
ਹੁਣ ਮੈਨੂੰ ਉਮਰ ਦਾ ਨਹੀਂ ਮੈਂ ਕਹਿ ਸਕਦੀ ਕਿੰਨੀ ਉਮਰ ਹੈਗੀ ਉਹਦੀ। ਸਾਲ ਹੀ ਹੋ ਗਿਆ ਉਹਨੂੰ ਇੱਥੇ ਆਈ ਨੂੰ।
ਅੱਛਾ ਜੀ।
ਅਸੀਂ ਤਾਂ ਬਹੁਤ ਪੁਰਾਣੇ ਰਹਿੰਦੇ, ਪੰਦਰਾਂ।
ਤੇ ਇੰਨੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ
ਹਾਂਜੀ, ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ।
ਜੀ। ਹੁਣ ਕੀ ਮੰਗ ਹੈ ਉੱਚ ਅਧਿਕਾਰੀ?
ਸਾਡੀ ਮੈਂ ਕਿਹਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਬਸ, ਮੈਨੂੰ ਨਜਾਇਜ਼ ਦੀ ਮਾਰ ਮਾਰੀ ਹੈ, ਬਸ ਮੈਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲੇ ਤੇ ਗਲਤ ਬਲੇਮ ਲਾਇਆ ਉਹਨੇ ਉਸ ਜਨਾਨੀ ਨੇ। ਬਜ਼ੁਰਗ ਮੇਰਾ ਘਰ ਵਾਲਾ, ਅਠਵੰਜਾ ਸਾਲ ਦੀ ਉਹਦੀ ਉਮਰ ਹੈਗੀ ਹੈ, ਪੋਤਰੇ ਦੋਤਰੇ ਵਾਲਾ ਹੈਗਾ। ਉਹ ਜਨਾਨੀ ਤੇ ਕੀ ਉਹਨੂੰ ਹੱਕ ਮਾਰੇਗਾ ਜਾਂ ਉਹਨੂੰ ਕੀ ਬਲੇਮ ਲਾਏਗਾ?
ਇਨਸਾਫ ਮੰਗ ਰਹੇ।
ਮੈਨੂੰ ਇਨਸਾਫ ਚਾਹੀਦਾ। ਪੁਲਿਸ ਵਾਲਾ ਆ ਕੇ ਮੇਰੇ ਕੋਲ ਮਾਫੀ ਮੰਗੇ, ਨਹੀਂ ਤਾਂ ਉਸਨੂੰ ਨੌਕਰੀ ਸਸਪੈਂਡ ਕਰੋ। ਇਹਨੇ ਬਹੁਤ ਭਾਰੀ ਗਲਤੀ ਕੀਤੀ ਹੈ ਮੇਰੇ ਤੇ।
ਹੋਈ ਹੈ ਤੁਹਾਡੇ ਨਾਲ ਅੱਜ?
ਕੁਛ ਨਹੀਂ, ਮੇਰੇ ਬੰਦੇ ਦੇ ਬਰਖਲਾਫ ਪਰਚਾ ਦਿੱਤਾ। ਬੰਦਾ ਡਿਊਟੀ ਤੇ ਸੀਗਾ। ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ ਮੈਂ ਕ੍ਰਿਸ਼ਨਾ ਕਲੇਨ 'ਚ। ਬਸ ਉਹਨਾਂ ਨੇ ਆ ਕੇ ਕਹਿੰਦੇ ਅੰਦਰ ਹੈਗਾ, ਅੰਦਰ ਹੱਥੋਂ ਪਾਈ ਕਰ ਲਈ, ਅੰਦਰ ਵੀ ਮਾਰਿਆ, ਬਾਹਰ ਗਲੀ 'ਚ ਵੀ ਮਾਰਿਆ। ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਮੇਰੀ ਬਾਂਹ ਵੀ ਤੋੜਤੀ ਹੈ, ਮੂੰਹ ਤੇ ਮਾਰੇ ਚੱਪਲ ਬੂਟ, ਬਹੁਤ ਬੁਰੀ ਤਰ੍ਹਾਂ। ਹੁਣ ਤਾਂ ਮੇਰੀ ਮਾੜੀ ਜਿਹੀ ਹਾਲਤ ਬੋਲਣ ਵਾਲੀ, ਹੁਣ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ। ਐਮ
ਕੀ ਨਾਮ ਹੈ ਉਹ ਉਸ ਮੁਲਾਜ਼ਮ ਦਾ, ਕੀ ਨਾਮ ਹੈ?
ਮੇਰੇ ਘਰ ਵਾਲਾ ਰੂਪ ਲਾਲ ਨਾਮ ਆ ਉਹਦਾ।
ਨਹੀਂ, ਜਿਹਨੇ ਤੁਹਾਨੂੰ ਕੁੱਟਮਾਰ ਕੀਤੀ ਉਹਦਾ ਨਾਮ ਕੀ ਹੈ?
ਉਹਦਾ ਨਾਮ ਨਹੀਂ ਮੈਨੂੰ ਪਤਾ। ਚਾਰ ਜਣੇ ਸੀਗੇ, ਦੋ ਸਿਵਲ ਵਰਦੀ 'ਚ ਸੀ, ਦੋ ਨੇ ਵਰਦੀ ਆਈ। ਸੁਰਜੀਤ ਸਿੰਘ।
ਕੀ ਨਾਮ ਹੈ ਜੀ ਉਹਨਾਂ ਦਾ?
ਸੁਰਜੀਤ ਸਿੰਘ।
ਕਿਹੜੇ ਥਾਣੇ ਤੋਂ ਆਏ ਸੀਗੇ?
ਫੂਲਗੜੀ।
ਤੇ ਤੁਹਾਨੂੰ ਕਿਹੜੀ ਵਜ੍ਹਾ ਤੇ, ਤੁਹਾਨੂੰ ਕਿਹੜੀ ਗੱਲ ਤੋਂ ਕੁੱਟਿਆ ਜੇ ਤੁਹਾਡਾ?
ਮੇਰੇ ਬੰਦੇ ਦੇ ਬਰਖਲਾਫ ਪਰਚਾ ਲੈ ਕੇ ਆਏ ਸੀਗੇ, ਬੰਦਾ ਡਿਊਟੀ ਤੇ ਸੀਗਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਇੱਥੇ ਦੇਖਿਆ ਸੀ ਜਿਹੜਾ ਮੌਕੇ ਤੇ ਏਐਸਆਈ ਤਾਂ ਫੜਨ ਆਇਆ?
ਸਰ, ਮੇਰਾ ਨਾਮ ਜਸਵਿੰਦਰ ਆ, ਮੈਂ ਪਿੰਡ ਆਲੇ ਦਾ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ।
ਹਾਂਜੀ ਹਾਂਜੀ।
ਕੱਲ ਜਦੋਂ ਥਾਣਾ ਕੁਲਗੜੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ। ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਪ- ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਗਾਲੋ ਗਲੋਚ ਕੀ- ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ। ਉਸ ਦੀ ਪਤਨੀ ਨੇ ਮੁਲਾਜ਼ਮ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ- ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸਨੇ ਲੱਤ ਨੂੰ ਆਪਣੇ ਛਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ ਤਾਂ ਇਹਨਾਂ ਨੇ, ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ, ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ, ਮੈਂ ਸੱਚ ਕਹਿ ਰਿਹਾ। ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ ਉਹ ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ।
ਮੁਲਾਜ਼ਮ ਆਪਦੀ ਬਿਲਕੁਲ ਸਹੀ ਸੀਗਾ? ਉਹਨੇ ਪੁੱਛ ਗਿੱਛ ਕੀਤੀ ਹੈ ਇਕੱਲੀ?
ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਅਸੀਂ, ਬਸ ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਕੋਈ ਕੋਈ ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ ਹੈ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੀ ਅਹ, ਉਸ ਦੇ ਬੇਟੇ ਨੇ ਵੀ ਇਹ ਬ- ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਸੀ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ ਹੈ।
ਅਹ ਇਸ ਦੀ ਵ- ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।
ਕੁੰਡਾ ਕੁੰਡਾ ਲਾ, ਕੁੰਡਾ ਲਾ, ਕੁੰਡਾ ਉਹ ਵਾਲਾ ਵੱਡਾ।
ਮੇਰੀ ਗੱਲ ਸੁਣੋ, ਕੋਈ ਚੱਕਰ ਨਹੀਂ ਹੈ। ਜੇ ਐ ਕੰਮ ਕਰੋਗੇ ਫਿਰ ਕੰਮ ਹੋਊਗਾ ਖਰਾਬ।
ਆ ਲੇਡੀਜ਼ ਖੜੇ ਨੇ, ਆ ਵੀ ਲੇਡੀਜ਼ ਖੜੀ ਹੈ। ਆ ਆ ਸੁਰਜੀਤ ਸਿੰਘ ਜੀ ਨੇ, ਆਪਨੇ ਸੁਰਜੀਤ ਸਿੰਘ ਜੀ ਨੇ ਆਏ ਨੇ, ਠੀਕ ਹੈ ਜੀ, ਆ ਗਏ ਨੇ।
ਕੋਈ ਚੱਕਰ ਨਹੀਂ ਬਾਈ ਜੀ, ਸੁਰਜੀਤ ਸਿੰਘ ਨੇ ਬਿਲਕੁਲ ਨਹੀਂ, ਮੇਰੀ ਗੱਲ ਸੁਣ ਲਓ,
ਇਹਨਾਂ ਨੇ ਜਈ ਦੇ ਆਹ ਦੇਖੋ ਹੱਥ ਚੱਕੇ ਇੱਥੇ ਬੈਠੇ, ਇੱਕ ਮਿੰਟ, ਆਹ ਦੇਖੋ ਤਿੰਨ ਜਨਾਨੀਆਂ ਬੈਠੀਆਂ ਨੇ।
ਗਲਤ ਕੰਮ ਨਹੀਂ ਕਰਨਾ ਅਸੀਂ।
ਆਹ ਸੁਰਜੀਤ ਸਿੰਘ ਜੀ ਨੇ ਤੇ ਆਪਣੇ ਆ ਕੀ ਨਾਮ ਪਤਾ ਨਹੀਂ, ਆਹ ਸਿਵਲ ਵਰਦੀ 'ਚ ਆਏ ਨੇ, ਇੱਕ ਆਹ ਆ ਗਏ ਨੇ। ਆਹ ਦੇਖੋ ਲੇਡੀਜ਼ ਖੜੀ, ਇਹਨਾਂ ਨੇ ਹੱਥ ਚੱਕਿਆ ਇਹਨਾਂ ਤੇ। ਸੁਰਜੀਤ ਸਿੰਘ ਜੀ ਨੇ ਏਐਸਆਈ ਸੁਰਜੀਤ ਸਿੰਘ ਏਐਸਆਈ, ਤਾਂ ਇੱਕ ਵਿਦਆਊਟ ਯੂਨੀਫਾਰਮ ਤੇ ਇੱਕ ਆਹ ਪਿਆ ਯੂਨੀਫਾਰਮ ਤੋਂ ਬਗੈਰ, ਠੀਕ ਹੈ ਜੀ।
ਵੀਡੀਓ ਬਣਾਓ, ਵੀਡੀਓ ਬਣਾਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹ ਬੰਦਿਆਂ ਨੇ ਲੇਡੀਜ਼ ਤੇ ਹੱਥ ਚੱਕਿਆ ਜੀ, ਉਹ ਉਹਨੂੰ ਬੁਲਾ ਲਿਆ, ਲੈ- ਆਪਣੇ ਐਮਐਲਏ ਸਾਹਿਬ ਨੂੰ ਲੈ ਕੇ ਆਈ, ਐਮਐਲਏ ਸਾਹਿਬ ਦਾ ਘਰ ਹੋ ਰਿਹਾ ਤੇ ਇਹਨਾਂ ਨੇ ਆ ਕੇ ਸੁਰਜੀਤ ਸਿੰਘ ਏਐਸਆਈ ਨੇ ਹੱਥ ਚੱਕਿਆ ਆ ਕੇ
ਇੱਧਰ ਮੇਰੇ ਵੱਲ ਕਰੋ ਜੀ। ਇਹਨਾਂ ਖਿਲਾਫ ਦਰਖਾਸਤ ਆਈ ਆ, ਠੀਕ ਆ ਜੀ, ਹੱਥੋਂ ਪਾਈ ਹੋਏ ਨੇ, ਕੋਈ ਚੱਕਰ ਨਹੀਂ। ਮੇਰੀ ਗੱਲ ਸੁਣ ਲਓ ਤੁਸੀਂ,
ਇਹ ਜੀ ਸਾਹਮਣੇ ਇਹ ਲੜਕੀ ਨੂੰ ਇਹ ਛੇੜਛਾੜ ਕਰਦੇ, ਉਹਨਾਂ ਆਨਲਾਈਨ ਦਰਖਾਸਤ ਦਿੱਤੀ ਆ, ਜਿਹਦੇ ਸਬੰਧ ਚ ਅਸੀਂ ਆਏ ਆ।
ਲੇਡੀਜ਼ ਤੇ। ਆ ਇਹਨਾਂ ਨੇ ਮੇਰੀ ਵਾਈਫ ਤੇ ਹੱਥ ਚੱਕਿਆ, ਇਹਨਾਂ ਨੇ ਮੇਰੀ ਵਾਈਫ ਤੇ ਹੱਥ ਚੱਕਿਆ। ਇੱਕ ਆਹ ਦੇਖੋ ਸੁਰਜੀਤ ਸਿੰਘ ਜੀ ਨੇ, ਠੀਕ ਹੈ ਜੀ, ਆ ਖੜੀ ਲੇਡੀਜ਼।
ਇਹ ਅੱਗੋਂ ਇਹ ਜਾਣਦੀ ਵੀ ਆ, ਸਗੋਂ ਅੱਗੋਂ ਮਾੜਾ ਚੰਗਾ ਬੋਲ ਰਹੇ ਆ।
नहीं, तुमने देखा है उसको छेड़ते हैं, हाँ, इशारे करते हैं।
ਅਸੀਂ ਤੁਹਾਨੂੰ ਕੁਛ ਕਿਹਾ? ਅਸੀਂ ਕਿਹਾ ਵੀ ਥਾਣੇ ਚੱਲੋ,
ਚਲੋ ਕੋਈ ਗੱਲ ਨਹੀਂ,
ਕੀ ਕਿਹਾ? ਅਸੀਂ ਆ ਕੇ ਇਹ ਗੱਲ ਕਹੀ ਆ ਵੀ ਭਾਈ ਆਹ ਦਰਖਾਸਤ ਤੁਹਾਡੇ
ਤੁਹਾਡਾ ਜੋ ਵੀ ਹੈ ਗੱਲਬਾਤ ਉੱਥੇ ਹੋਏਗੀ। ਹਾਂ, ਆਹ
ਆ ਰਹੀ।
ਖਿਲਾਫ ਆਈ ਆ।
ਦਰਖਾਸਤ ਹੈ ਜੇ ਤੁਹਾਨੂੰ ਹੁਣ
तो आप आप आप
ਇੱਕ ਮਿੰਟ ਬਾਤ
ਆਹ
आराम से कह रहे
ਸੁਣੋ,
ਦੇਖੋ ਐਮਐਲਏ ਦੇ ਗੁਆਂਢੀ ਦੇ ਆ ਕੇ ਇਹਨਾਂ ਨੇ ਹੱਥ ਪਾਇਆ ਰਹੇ ਨੇ ਲੇਡੀਜ਼ ਨੂੰ।
ਆਰਾਮ ਨਾਲ ਹੀ ਕਹਿ ਰਹੇ ਹਾਂ, ਹੋਰ ਅਸੀਂ ਕਿਵੇਂ ਕਹਿ ਰਹੇ ਹਾਂ?
ਆ ਰਹੀ,
ਕੌਣ
ਹੋਰ ਅਸੀਂ ਕਿਵੇਂ ਕਹਿ ਰਹੇ ਹਾਂ?
आपने हाथ मारने को चक्का नहीं,
ਉਹ ਚੱਕ ਰਹੇ ਆ?
ਆ ਰਹੀ ਸੁਰਜੀਤ ਸਿੰਘ
ਉਹ ਚੱਕ ਰਹੇ, ਅੱਗੋਂ ਬੋਲ
आपने चक्का, इन्हें
ਗਲਤ
ਰਹੇ, ਅੱਗੋਂ ਕਰ ਰਹੇ ਆ
इन्हें
ਗੱਲ ਕਰ ਰਹੇ ਹੋ,
ਏਐਸਆਈ,
ਹਾਂ।
ਗਲਤ ਗੱਲ ਕਰ ਰਹੇ ਹੋ ਤੁਸੀਂ।
ਠੀਕ ਹੈ ਜੀ। ਆਪਾਂ ਹੁਣੀ ਲਾਡੀ ਗੇਰੀ ਸਾਹਿਬ ਨੂੰ ਬੁਲਾ ਲੈਂਦੇ ਆ, ਇੱਥੇ ਹੀ ਬੁਲਾ ਲੈਂਦੇ ਆ।
ਦੇਖੋ, ਕੋਈ ਚੱਕਰ ਨਹੀਂ, ਸਾਡੇ ਕੋਲ ਦਰਖਾਸਤ ਹੈਗੀ ਆ, ਸਾਡੇ ਕੋਲ ਦਰਖਾਸਤ ਹੈਗੀ ਆ, ਸਾਡੇ ਕੋਲ ਦਰਖਾਸਤ ਹੈਗੀ ਆ।
ਇਹਨਾਂ ਕੋ ਕੀ ਹੈਗਾ? ਲਿਆਓ ਪਰਚਾ ਖੋਲੋ, ਕੀ ਹੈਗਾ ਤੁਹਾਡਾ ਪਰਚਾ? ਲਿਆਓ ਜੀ ਪਰਚਾ। ਹੈਲੋ ਜੀ, ਨਾਮ ਕੀ ਤੁਹਾਡਾ? ਨਾਮ ਦੱਸੋ ਆਪਣਾ, ਐਜ਼ ਏ ਤੁਸੀਂ ਕੀ ਲੱਗੇ ਹੋ ਵਿਦਆਊਟ ਯੂਨੀ?
ਮੇਰਾ ਨਾਮ ਹੌਲਦਾਰ ਅਮਨਦੀਪ ਆ, ਮੇਰਾ ਨਾਮ ਹੌਲਦਾਰ ਅਮਨਦੀਪ ਆ, ਠੀਕ ਆ।
ਹਾਂਜੀ,
ਮੈਂ ਸਾਥ ਯੂਨੀਫਾਰਮ ਪਾਈ ਹੋਈ ਆ ਸਾਡੇ ਅਫਸਰਾਂ ਨੇ, ਸਾਡੇ ਅਫਸਰਾਂ ਨੇ ਯੂਨੀਫਾਰਮ ਪਾਈ
ਹਾਂ ਹਾਂ, ਤੁਸੀਂ ਤੁਸੀਂ ਕੀ ਲੱਗੇ ਹੋ?
ਹਾਂ ਹਾਂ ਦੱਸੋ, ਮੇਰੇ ਨਾਲ ਗੱਲ ਕਰ ਕੀ ਆ।
ਹੋਈ ਆ, ਮੈਂ ਨਾਲ ਹਾਂ, ਸਾਡੇ ਅਫਸਰਾਂ ਨੇ ਯੂਨੀਫਾਰਮ ਪਾਈ
ਤੁਸੀਂ ਐਜ਼ ਏ ਤੁਸੀਂ ਆ ਇਹਨਾਂ ਨੂੰ
ਹਾਂ, ਦੱਸੋ ਦੱਸੋ
ਹੋਈ ਆ,
ਲੈ ਕੇ ਆਓ, ਮੈਨੂੰ
ਦੱਸੋ।
ਠੀਕ ਹੈ ਜੀ।
ਦਰਖਾਸਤ ਦਿਓ ਕੀ ਲੱਗੇ ਹੋ।
ਕੋਈ ਨਾ, ਤੁਹਾਨੂੰ ਦਰਖਾਸਤ ਨਹੀਂ ਦੇਣੀ, ਠੀਕ ਹੈ ਜੀ।
ਲਿਆਓ ਬਈ, ਲਿਆਓ।
ਬਿਜਲੀ ਬੋਰਡ ਦੇ ਸਰਕਾਰੀ
ਕਿਰਨ ਕੁਮਾਰ ਅ, ਕਿਰਨ ਕੌਰ ਹੈਗੇ।
ਅੱਛਾ ਜੀ।
ਨੇ ਕਿਰਨ ਪਤਨੀ ਪ੍ਰਵੇਸ਼ ਕੁਮਾਰ ਜੀ।
ਠੀਕ ਹੈ ਜੀ।
ਉਹ ਕਹਿੰਦੇ ਨੇ ਇਹ ਜਿਹੜੇ ਨੇ ਤੁਹਾਡੇ ਅ, ਰੂਪ ਲਾਲ ਜੀ, ਇਹ ਉਹਨਾਂ ਦੇ ਸਾਹਮਣੇ ਘਰ ਦੇ ਵਿੱਚ ਉਹਨਾਂ ਦੇ ਗੰਦੀਆਂ ਹਰਕਤਾਂ ਕਰ ਰਹੇ ਨੇ, ਉਹਨਾਂ ਆਨਲਾਈਨ ਦਰਖਾਸਤ ਪਾਈ, ਉਹਦੇ ਸੰਬੰਧ 'ਚ ਅਸੀਂ ਆਏ ਹਾਂ।
ਅੱਛਾ ਜੀ।
ਹਾਂ।
ਤੁਹਾਨੂੰ ਪਤਾ ਕੇਸ ਕੀ ਹੈ ਜੀ ਇਹ?
ਸਾਨੂੰ ਅਸੀਂ
ਇਹਨਾਂ ਨੇ ਇੱਕ ਸਾਲ ਤੋਂ ਕੁੰਡੀ ਪਾਈ ਹੈ। ਅਸੀਂ ਇਹਨਾਂ ਦੀ ਆਈ ਕੁੰਡੀ ਫੜੀ ਗਈ ਤਾਂ ਇਹ ਗਲਤ ਗੱਲ ਕਹਿ ਰਹੇ ਨੇ। ਹੈਗੇ ਨੇ ਐਮਐਲਏ ਸਾਹਿਬ ਹੈਗੇ ਨੇ। ਆ ਜਾ, ਚੱਲ ਆ ਵੀ।
ਲੋੜ ਸਾਨੂੰ ਹੱਥ
ਨਹੀਂ ਚੱਕਾ ਨਾ ਲਈ।
ਆ ਆ ਮੇਰੇ ਮਦਰ ਨੇ ਆ ਆਪਣੇ ਏਐਸਆਈ ਦੇ ਨਾਲ।
ਕੁਛ ਨਹੀਂ ਕਿਹਾ।
ਕੀ ਨਾਮ ਸੀ ਬਾਈ ਤੇਰਾ?
ਦੇਖੋ ਪਲੀਜ਼, ਦੇਖੋ ਪਲੀਜ਼, ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਵੀ ਦੇਖੋ, ਜਿਹੜੀ ਗੱਲ ਹੈਗੀ, ਦਰਖਾਸਤ ਆਈ ਆ, ਉਹਦੇ ਸੰਬੰਧ ਤੁਹਾਨੂੰ ਆਉਣਾ ਪੈਣਾ।
ਨਾਮ ਕੀ ਤੁਹਾਡਾ ਯਾਰ ਇੱਕ ਵਾਰੀ?
ਅਮਨਦੀਪ ਹੈ ਬਾਈ।
ਅਮਨਦੀਪ ਜੀ ਨੇ ਮੇਰੀ ਮੰਮਾ ਦਾ ਹੱਥ ਫੜਿਆ, ਠੀਕ ਹੈ, ਲੇਡੀਜ਼ ਹੱਥ ਚੱਕਿਆ। ਆ ਖੜੇ ਨੇ ਲੇਡੀਜ਼, ਆ ਖੜੇ ਨੇ, ਇੱਕ ਆ ਰਿਹਾ, ਇੱਕ ਆ ਸੁਰਜੀਤ ਸਿੰਘ ਏਐਸਆਈ, ਠੀਕ ਹੈ ਜੀ। ਇੱਕ ਜਨਾਨੀ ਦੇ ਕਹਿਣ ਤੇ ਆ ਗਿਆ, ਇਹਨੂੰ ਇੰਨਾ ਨਹੀਂ ਪਤਾ, ਇੱਕ ਸਾਲ ਤੋਂ ਉਹਨੇ ਕੁੰਡੀ ਲਾਈ ਹੈ, ਉਹਦਾ ਸਿਰਫ ਉਹਦੀ ਸਿਰਫ ਉਹਦੀ ਸਿਰਫ ਕੁੰਡੀ ਫੜੀ ਗਈ ਹੈ, ਇੱਕ ਸਾਲ ਤੋਂ ਉਹਦੀ ਕੁੰਡੀ ਫੜੀ।
ਥੋੜਾ ਜਿਹਾ ਤੁਸੀਂ ਬਿਜਲੀ ਮੁਲਾਜ਼ਮ
ਹੱਥ ਫੇਰ ਉਹੀ ਗੱਲ ਹੈ, ਤੁਸੀਂ ਫੇਰ ਕਹਿਣ ਦਾ ਮਤਲਬ ਲੇਡੀਜ਼ ਹੱਥ ਕਿਵੇਂ ਚੱਕਿਆ ਤੁਸੀਂ?
ਕਿਹੜੀ lady?
ਚਲੋ ਦੱਸੋ।
ਹੱਥ ਚੱਕਿਆ।
ਆ ਸੁਰਜੀਤ ਸਿੰਘ ਜੀ ਨੇ, ਇਹਨਾਂ ਨੇ ਲੇਡੀਜ਼ ਤੇ ਹੱਥ ਚੱਕਿਆ, ਠੀਕ ਹੈ ਜੀ, ਘਰ ਦੇ ਅੰਦਰ ਆ ਕੇ।
ਬਿਲਕੁਲ ਹੱਥ ਨਹੀਂ ਚੱਕਿਆ।
ਆ ਦੋ ਬੰਦੇ ਨਾਲ ਲੈ ਕੇ ਆਏ ਨੇ। ਆ ਫੋਨ ਲੈ ਕੇ ਆਈ ਮੜਾ ਜਿਹਾ, ਮਾੜਾ ਬੰਟੀ ਭਾਈ ਨੂੰ ਫੋਨ ਕਰਿਓ ਮੜਾ ਕਰਿਆ ਨਹੀਂ।
ਬਿਆਨ ਲਈ ਪਰਚੇ ਦੇ।
ਚਲੋ ਬੁਲਾਓ।
ਚਲੋ ਉਹਨੂੰ ਆਵਾਜ਼।
ਆ ਖੜੇ ਨੇ ਲੇਡੀਜ਼ ਸਾਰੇ, ਠੀਕ ਹੈ ਜੀ। ਇਹ ਲੇਡੀਜ਼ ਤੇ ਹੱਥ ਚੱਕਦੇ ਆ ਕੇ ਸੁਰਜੀਤ ਜੀ।
ਚਲੋ ਠੀਕ ਹੈ, ਤੁਸੀਂ ਇਹ ਦਰਖਾਸਤ ਦੇ ਸੰਬੰਧੀ ਆਏ ਹੋ, ਤੁਸੀਂ ਸੈਟੀਸਫਾਈ ਕਰੋ ਆਸ ਪੜੋਸ ਨੂੰ।
ਹਾਂ।
ਇਹੀ ਗੱਲ।
ਬਾਈ ਜੀ, ਤੁਹਾਨੂੰ ਪੂਰੀ ਗੱਲ ਪਤਾ ਹੈ?
ਥਾਣੇ ਚੱਲੋ, ਆ ਕੇ ਉੱਥੇ ਜਿਹੜੀ ਗੱਲਬਾਤ ਆ ਕਰੋ।
ਤੁਹਾਡੇ ਖਿਲਾਫ ਆ ਲੱਗਿਆ ਦੋਸ਼, ਇਹਦੇ ਬਾਰੇ ਸਾਨੂੰ
ਇਹਦੇ ਸਪਸ਼ਟੀਕਰਨ ਕਰੋ। ਰੂਪ ਲਾਲ ਦਾ ਪੁੱਛੋ, ਕਹਿੰਦੇ ਗਏ ਹੋਏ ਨੇ।
ਆ ਲਓ ਜੀ।
ਹੱਥ ਤੋੜਦਾ ਇਹਨੇ ਮੇਰਾ ਮੂੰਹ ਵੱਟ ਦੇ।
ਆ ਸੁਰਜੀਤ ਸਿੰਘ ਜੀ ਨੇ ਤਾਂ ਇਹਨਾਂ ਦੇ ਨਾਲ ਜਿਹੜਾ ਆਏ ਨੇ ਬੰਦੇ, ਇਹਨਾਂ ਨੇ ਮੇਰੀ ਮੰਮਾ ਦਾ ਹੱਥ ਤੋੜਤਾ ਹੈ, ਠੀਕ ਹੈ ਜੀ, ਤੇ ਆ ਕੇ ਹਸਪਤਾਲ 'ਚ ਮਿਲਣ, ਠੀਕ ਹੈ ਜੀ।
ਨਾਲ ਆ ਕੇ ਹੱਥ ਤੋੜ ਰਹੇ, ਮੁੰਡੇ ਦੇ ਵੀ ਹੱਥ ਚੱਕਿਆ, ਮੇਰਾ ਹੱਥ ਤੋੜ ਗਿਆ।
ਤੁਹਾਨੂੰ ਹਲੇ ਪੂਰੀ ਗੱਲ ਪਤਾ ਨਹੀਂ ਹੈ, ਇਹਨਾਂ ਦੀ ਸਿਰਫ ਕੁੰਡੀ ਫੜੀ ਗਈ ਹੈ ਤਾਂ ਕਰਕੇ।
ਦੱਸ ਨਹੀਂ ਰਹੇ ਤੁਸੀਂ ਅੱਗੋਂ ਗ- ਪ- ਪੁਲਿਸ
ਨਹੀਂ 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 ਜੀ, ਤੁਸੀਂ ਦੱਸੋ, ਜੇ ਤੁਹਾਨੂੰ ਪੂਰੀ ਗੱਲ ਦਾ ਪਤਾ ਨਹੀਂ, ਤੁਸੀਂ ਲੇਡੀਜ਼ ਤੇ ਕਿਵੇਂ ਹੱਥ ਚੱਕਿਆ? ਆਹ ਦੇਖੋ ਜੀ, ਆਹ ਬੈਠੇ ਨੇ ਲੇਡੀਜ਼।
ਲੱਗ ਕੇ ਮੇਰੇ ਹੱਥ ਤੋੜਦਾ।
ਥੱਲੇ ਬੈਠ, ਥੱਲੇ ਬੈਠ ਮੜਾ, ਥੱਲੇ ਬੈਠੋ ਮੜਾ, ਇੱਧਰ ਆਓ ਇੱਕ ਮਿੰਟ, ਇੱਧਰ ਆਇਓ ਮੜਾ।
ਪੁਲਿਸ ਵਾਲੇ ਅਸੀਂ ਕਿਹਾ ਇਨਕੁਆਰੀ ਵਾਸਤੇ ਹੀ ਆਏ ਹਾਂ, ਅਸੀਂ ਹੋਰ ਕਾਹਦੇ ਵਾਸਤੇ?
ਆਹ ਲੇਡੀਜ਼ ਬੈਠੀ, ਇੱਕ ਮਿੰਟ ਯਾਰ ਇੱਥੇ।
ਤੁਸੀਂ ਇਹਨਾਂ ਨੂੰ ਕਹੋ ਭਾਈ ਤੁਸੀਂ ਠੰਡੇ ਹੋਵੋ, ਪਾਣੀ ਪੀਓ, ਅਸੀਂ ਇਨਕੁਆਇਰੀ ਕਰਦੇ।
ਆਹ ਬੈਠੀ ਲੇਡੀਜ਼, ਠੀਕ ਹੈ ਜੀ।
ਜਦੋਂ ਸਾਹਮਣੇ ਉਹ ਬੰਦਾ ਉਹਨੂੰ ਪੁੱਛਣ ਡਏ ਜਦੋਂ ਨਾਲ ਦੀ ਨਾਲ
ਇਹ
ਆਹ ਫੋਟੋਆਂ ਖਿੱਚੀ ਮੜਾ, ਕਾਗਜ਼ ਦੀ ਫੋਟੋਆਂ ਖਿੱਚੀ।
ਨਹੀਂ, ਉਹ ਜ਼ਰੂਰਤ ਨਹੀਂ, ਉਹ ਮੁਲਾਜ਼ਮ ਆਪਦੀ
ਮੁਲਾਜ਼ਮ ਨੂੰ ਕੋਈ ਨਹੀਂ ਹੱਥ ਪਾ ਸਕਦਾ ਜੀ। ਉਹ ਬਾਈ ਜੀ, ਲੇਡੀਜ਼ ਨੂੰ ਹੱਥ ਪਾਈ ਯਾਰ।
ਵੀਰੇ, ਐਵੇਂ ਦੋਸ਼ ਘੱਟ ਨਹੀਂ ਜਾਣਾ।
ਘੱਟ ਮੈਂ ਤਾਂ ਕਹਿ ਰਿਹਾ ਸੀ ਚਾਰੇ ਥਾਣੇ, ਮੈਂ ਤਾਂ ਕਹਿ ਰਿਹਾ ਸੀ ਥਾਣੇ ਆਹੀ ਕੋਈ ਭੱਜਾਂਗੇ?
ਉਹਨਾਂ ਨੇ ਆਪਣੇ ਕਹਿਣ ਤੇ
ਆਹੀ ਸਰਕਾਰੀ ਨੌਕਰੀ ਛੱਡ ਕੇ ਭੱਜਾਂਗੇ?
ਪਰ ਇੱਕ ਚੀਜ਼ ਹੈਗੀ ਆ, ਦੇਖੋ ਵੀ ਕਹਿਣ ਦਾ ਮਤਲਬ ਹੈਗਾ ਵੀ
ਮੈਨੂੰ ਕੁਛ ਉਹਨੇ ਹੋ ਗਿਆ ਨਾ, ਇਹਨੂੰ ਇਹਨੂੰ ਮੈਂ ਨਹੀਂ ਛੱਡਣਾ।
ਆਹ ਦੇਖ ਲੈ, ਉਹ ਹੈਗੇ ਨੇ।
ਇਹਨੇ ਮੇਰਾ ਹੱਥ ਤੋੜਦਾ, ਇਹਨੂੰ ਨਹੀਂ ਮੈਂ ਛੱਡਣਾ। ਇਹਨੇ ਤੇ ਮੈਨੂੰ ਮਾਰ ਕੇ ਦਾ ਸਿਰ ਪਾੜ ਦੇਣਾ ਦਾ ਕਮੀਨੇ ਦਾ, ਮੇਰਾ ਹੱਥ ਤੋੜਿਆ ਜਿਹੜਾ।
ਇੱਥੇ ਥੱਲੇ ਬੈਠ, ਫੇਰ ਉਹੀ ਗੱਲ ਨਾ ਤੇ ਜਿਹੜਾ ਥੱਲੇ ਬੈਠ ਬਾਈ ਜੀ।
ਮਾਰਿਆ ਤੂੰ ਮੈਨੂੰ ਕਿੱਦਾਂ ਮਾਰਿਆ? ਤੂੰ ਮੈਨੂੰ ਕਿੱਦਾਂ ਮਾਰਿਆ? ਮਾਰਿਆ ਕਿੱਦਾਂ ਤੂੰ ਮੈਨੂੰ?
ਲੇਡੀਜ਼ ਤੇ ਹੱਥ ਚੱਕਣਾ, ਲੇਡੀਜ਼ ਪੁਲਿਸ ਹੈਗੀ ਤੁਹਾਡੇ ਕੋਲ?
ਦੇਖੋ ਦੇਖੋ ਬਾਈ ਹੈ ਤੁਸੀਂ ਜੋ ਮਰਜ਼ੀ ਬੋਲੀ ਜਾਓ।
ਲੇਡੀਜ਼, ਇੱਕ ਮਿੰਟ, ਆ ਲਓ। ਚਲੋ ਠੀਕ ਹੈ, ਤੁਹਾਡੇ ਕੋਲ ਲੇਡੀਜ਼ ਪੁਲਿਸ ਹੈਗੀ ਹੈ?
ਮਸਲਾ ਹੀ ਕੋਈ ਨਹੀਂ ਹੈਗਾ ਯਾਰ।
ਤੁਸੀਂ ਜੋ ਮਰਜ਼ੀ ਬੋਲੀ ਜਾਓ।
ਤੁਸੀਂ ਹੱਥ ਚੱਕਿਆ, ਵੀਡੀਓ 'ਚ ਹੈਗਾ।
ਲੇਡੀ ਦਾ ਮਸਲਾ ਹੀ ਕੋਈ ਨਹੀਂ ਹੈਗਾ,
ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ? ਜੇ ਹੱਥ ਫੜਿਆ, ਕਿਵੇਂ ਫੜਿਆ ਹੱਥ ਤੁਸੀਂ?
ਲੇਡੀ ਦਾ ਮਸਲਾ ਹੀ ਕੋਈ ਨਹੀਂ ਹੈਗਾ ਬਿਲਕੁਲ ਨਹੀਂ।
ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ?
ਅਸੀਂ ਹੱਥ ਫੜਿਆ ਕਿਸੇ ਦਾ, ਠੀਕ ਹੈ ਨਾ? ਅਸੀਂ ਉਹ ਜੈਂਟਸ ਨੂੰ ਲਿਜਾ ਰਹੇ ਹਾਂ, ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ, ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ, ਤੁਸੀਂ ਵਿੱਚੋਂ ਖੱਦੋਬਾਈ ਕਰਦੇ ਪਏ ਤੁਹਾਨੂੰ ਦੱਸਾਂ ਮੈਂ।
ਬੇ ਵੀਡੀਓ 'ਚ ਆਇਆ ਹੋਇਆ, ਝੂਠ ਨਾ ਬੋਲ ਬਾਈ। ਸਿਵਲ ਵਰਦੀ 'ਚ ਆ ਕੇ ਤੂੰ ਲੇਡੀਜ਼ ਤੇ ਹੱਥ ਫੜਿਆ। ਮੋਬਾਈਲ ਕੱਲ ਮੋਬਾਈਲ ਲੈ ਕੇ ਯਾਰ।
ਗਲਤ ਗੱਲ ਬਿਲਕੁਲ ਨਾ ਕਰੋ ਤੁਸੀਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਦੇਖ ਲਓ, ਲੇਡੀਜ਼ ਹੈਗੀ ਆ, ਇਹਨਾਂ ਨੂੰ ਸ਼ੂਗਰ, ਬੀਪੀ ਸਾਰੀ ਦੀ ਦਿੱਕਤ ਆ। ਮੈਂ ਡਰਾਮੇ ਕਰਦੇ ਪਏ ਨੇ, lady ਡਰਾਮੇ ਕਰ ਰਹੀ ਹੈ ਵੀ ਲੇਡੀ।
ਨਾ, ਇਹ ਗਲਤ ਗੱਲ ਨਹੀਂ ਬਿਲਕੁਲ ਕਰਨੀ ਤੁਸੀਂ। ਬਿਲਕੁਲ ਬਿਲਕੁਲ ਗਲਤ ਗੱਲ ਨਹੀਂ ਕਰਨੀ ਤੁਸੀਂ।
ਚਲੋ ਠੀਕ ਹੈ ਜੀ, ਇਹਨਾਂ ਦਾ ਕਹਿਣ ਦਾ ਮਤਲਬ lady ਡਰਾਮੇ ਕਰ ਰਹੀ ਹੈ।
ਹੋਰ ਕੀ ਹੈ?
ਤੁਹਾਨੂੰ ਮੈਂ ਰਿਪੋਰਟ ਦਿਖਾਦਾ, ਬੀਬੀ ਸ਼ੂਗਰ ਦੀ ਮਰੀਜ਼ ਹੈ ਭਰਾਵਾ ਉਹ, ਤੈਨੂੰ ਰਿਪੋਰਟ ਦਿਖਾ
ਜੋ ਵੀ ਹੈਗਾ, ਇਹ ਚ ਕਿਹੜੀ ਗੱਲ?
ਤੁਸੀਂ
ਦਾਂਗਾ। ਨਹੀਂ,
ਅਸੀਂ ਬਾਈ ਜੀ
ਤੁਸੀਂ ਝਰੋਖੇ
ਠੀਕ ਹੈ ਜੀ,
ਦਰਖਾਸਤ ਸੰਬੰਧੀ ਆਏ ਆ,
ਚਲਾਉਂਦੇ ਨੂੰ ਛੱਡੋ, ਜੋ ਮਰਜ਼ੀ ਕਰੋ, ਹੈਨਾ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੀ ਆਪਣੀ ਦਵਾਈ ਲਓ,
ਆਹ ਘਰ ਨੇ ਜੀ, ਇਹਨਾਂ ਦੇ ਕਹਿਣ ਤੇ ਘਰ ਬੰਦ ਹੈ। ਇਹ ਆ ਗਏ ਨੇ ਕਿ ਇੱਕ ਕਿਸੇ ਨੇ ਛੇੜਤਾ।
ਕੋਈ ਚੱਕਰ ਨਹੀਂ।
ਉਹ ਦੇ ਨੰਬਰ ਕੱਢੀ, ਨੰਬਰ ਕੱਢ, ਮੈਂ ਆਪਣੇ ਐਮਐਲਏ ਸਾਹਿਬ ਨੂੰ ਬੁਲਾਵਾਂ, ਇੱਥੇ ਬੁਲਾਵਾਂ।
ये सरेआम मुंडे बाड़ी रखती है।
ਪਾਣੀ ਦੇ ਮਾੜਿਆ। ਕੋਈ ਨਹੀਂ, ਕੋਈ ਨਹੀਂ ਜੀ। ਇੱਕ ਆ ਦੇਖੋ ਜੀ, ਆਹ ਗੇਟ ਬੰਦ ਹੈ, ਆ ਆ ਗੇਟ ਬੰਦ ਆ।
चाली चाली बंदे घरे बाड़ी है।
ਸੁਰਜੀਤ ਜੀ ਆਏ ਨੇ, ਇਹਨਾਂ ਦੇ ਇੱਕ ਵਾਰੀ ਕਹਿਣ ਤੇ ਕਿ ਕਿਸੇ ਨੇ ਛੇੜਤਾ। ਇਹ ਕੋਈ ਕੁੜੀ ਹੈ ਛੇੜਤਾ ਉਹਨੂੰ? ਪੰਜਾਹ ਪੰਜਾਹ ਸਾਲ ਦੀ ਜਨਾਨੀ ਹੈ, ਉਹਨੂੰ ਕੌਣ ਛੇੜ ਦੇਗਾ? ਹਾਂ, ਓਏ ਆਹ ਤੇ ਲੇਡੀਜ਼ ਪੁਲਿਸ ਕਿਉਂ ਕਰਦੀ ਆ? ਬਾਈ ਜੀ, ਹੱਥ ਤੋੜਿਆ ਆ ਲੈ। ਉਹ ਤੇਰੀ, ਆ ਦੇਖੋ ਜੀ ਜਨਾਬ ਨੇ ਹੱਥ ਚੱਕਿਆ, ਆ ਲੇਡੀਜ਼ ਤੇ ਹੱਥ ਚੱਕਿਆ। ਆ ਸੁਰਜੀਤ ਸਿੰਘ ਐਸਆਈ ਨੇ, ਆ ਸੁਰਜੀਤ ਸਿੰਘ ਐਸਆਈ ਨੇ, ਆ ਸੁਰਜੀਤ ਸਿੰਘ ਐਸਆਈ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਆਹ ਹੀ ਸੁਰਜੀਤ ਸਿੰਘ।